ਵਿਜੀਲੈਂਸ ਬਿਊਰੋ ਜਾਗਰੂਕਤਾ ਸਪਤਾਹ ਤਹਿਤ ਪੰਜਾਬ ਨੈਸ਼ਨਲ ਬੈਂਕ ਦੇ ਮੰਡਲ ਮੁਖੀ ਹਰਿੰਦਰਪਾਲ ਸਿੰਘ ਚਾਵਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਅਤੇ ਆਮ ਤੇ ਖਾਸ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਵਿਰੁੱਧ ਜਾਗਰੂਕ ਕਰਨ ਦੇ ਉਦੇਸ਼ ਦੇ ਨਾਲ ਬੈਂਕ ਕਰਮਚਾਰੀਆਂ ਦੀ ਇੱਕ ਟੀਮ ਨੇ ਕਪੂਰਥਲਾ ਵਿਖੇ ਰੈਲੀ ਕੱਢੀ। ਪੰਜਾਬ ਨੈਸ਼ਨਲ ਬੈਂਕ ਕਪੂਰਥਲਾ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਵਿਰੁੱਧ ਜਾਗਰੂਕਤਾ ਪੈਦਾ ਕਰਨ ਦੇ ਲਈ ਕਪੂਰਥਲਾ ਦੇ ਵਿੱਚ ਕੱਢੀ ਗਈ ਰੈਲੀ ਦੇ ਦੌਰਾਨ ਪੰਜਾਬ ਨੈਸ਼ਨਲ ਬੈਂਕ ਦੇ ਮੰਡਲ ਮੁਖੀ ਹਰਿੰਦਰਪਾਲ ਸਿੰਘ ਚਾਵਲਾ ਨੇ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਇਹ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਹੈਗਾ ਹੈ, ਇਹ ਗਵਰਨਮੈਂਟ ਆਫ ਇੰਡੀਆ ਦੁਆਰਾ ਪੂਰੇ ਸਰਕਾਰੀ ਸੰਸਥਾਨਾਂ ਦੇ ਵਿੱਚ ਮਨਾਇਆ ਜਾਂਦਾ ਹੈਗਾ, ਜਿਹਦੇ ਤਹਿਤ ਪੰਜਾਬ ਨੈਸ਼ਨਲ ਬੈਂਕ ਦੇ ਸਾਡੇ ਹੈੱਡ ਆਫਿਸ ਨੇ ਵੀ ਸਾਰੇ ਸਰਕਲ, ਸਾਰੇ ਜ਼ੋਨਸ ਤੇ ਬ੍ਰਾਂਚਿਸ ਨੂੰ ਕਿਹਾ ਵੀ ਤੁਸੀਂ ਵਿਜੀਲੈਂਸ ਅਵੇਅਰਨੈਸ ਵੀਕ ਦੇ ਦੌਰਾਨ ਇੱਕ ਸ਼ਪਥ ਲੈਣੀ ਹੈ ਤੇ ਨਾਲ ਹੀ ਕੁਛ ਨਾ ਕੁਛ ਐਕਟੀਵਿਟੀਜ਼ ਕਰਨੀਆਂ ਨੇ, ਜਿਹਦੇ ਨਾਲ ਲੋਕਾਂ ਨੂੰ ਜਾਗਰਿਤ ਕੀਤਾ ਜਾ ਸਕੇ ਵੀ ਆਪਾਂ ਨੇ ਭ੍ਰਸ਼ਟਾਚਾਰ ਤੋਂ ਕਿਵੇਂ ਦੂਰ ਰਹਿਣਾ ਹੈ ਤੇ ਨਾ ਕਿਸੇ ਤੋਂ ਰਿਸ਼ਵਤ ਲੈਣੀ ਹੈ ਤੇ ਨਾ ਹੀ ਕਿਸੇ ਨੂੰ ਰਿਸ਼ਵਤ ਦੇਣੀ ਹੈ। ਇਹਦੇ ਬਾਰੇ ਪਬਲਿਕ ਨੂੰ ਪੂਰਾ ਜਾਗਰੂਕ ਕਰਨਾ ਹੈਗਾ ਤੇ ਇਸ ਦੇ ਤਹਿਤ ਅਸੀਂ ਇੱਥੇ ਪੰਜਾਬ ਨੈਸ਼ਨਲ ਬੈਂਕ ਕਪੂਰਥਲਾ ਸਰਕਲ ਦੇ ਵੱਲੋਂ ਅੱਜ ਸਵੇਰੇ ਇੱਕ ਵਾਕ ਵੀ ਕੀਤੀ ਗਈ ਸੀ ਸਟਾਫ ਦੇ ਦੁਆਰਾ ਪੂਰੀ, ਤੇ ਨਾਲ ਇਸ ਤੋਂ ਪਹਿਲਾਂ ਵੀ ਅਸੀਂ ਪੂਰੇ ਸ਼ਹਿਰ ਦੇ ਵਿੱਚ ਵੀ ਇੱਕ ਵੈਨ ਦੇ ਦੁਆਰਾ ਪੂਰੀ ਅਨਾਉਂਸਮੈਂਟ ਵੀ ਕਰਵਾਈ ਜਾ ਰਹੀ ਹੈ ਬਈ ਇਸ ਤਰ੍ਹਾਂ ਇਸ ਵੀਕ ਦੇ ਦੌਰਾਨ ਪੂਰੇ ਸਾਰੀ ਪਬਲਿਕ ਨੂੰ ਇਹ ਜਾਗਰੂਕ ਕੀਤਾ ਜਾਏ ਬਈ ਕਿਸ ਤਰ੍ਹਾਂ ਆਪਾਂ ਨੇ ਭ੍ਰਸ਼ਟਾਚਾਰ ਤੋਂ ਦੂਰ ਰਹਿਣਾ ਹੈ।
ਸਰ, ਕੋਈ ਆਮ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਕੋਈ?
ਆਮ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਬੈਂਕ ਦੇ ਵਿੱਚ ਜਾਂ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਜਾਓਗੇ ਤਾਂ ਪੂਰੀ ਇਮਾਨਦਾਰੀ ਨਾਲ ਕੰਮ ਹੁੰਦਾ ਹੈ ਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਜ਼ਰੂਰਤ ਨਹੀਂ ਹੈ। ਤੁਹਾਡਾ ਕੰਮ ਬੜੀ ਨਿਸ਼ਠਾ ਦੇ ਨਾਲ ਤੇ ਲਗਨ ਦੇ ਨਾਲ ਬੈਂਕ ਦਾ ਸਟਾਫ ਕਰੇਗਾ ਪੂਰੀ ਤਰ੍ਹਾਂ। ਤੇ ਨਾਲੇ ਅੱਜ ਕੱਲ੍ਹ ਬੈਂਕ ਡਿਜੀਟਲਾਈਜੇਸ਼ਨ ਉੱਪਰ ਜ਼ਿਆਦਾ ਜ਼ੋਰ ਦੇ ਰਿਹਾ ਹੈ ਤੇ ਸਾਰੇ ਸਾਰੇ ਜਿਹੜੀ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ PNB one app download ਕਰੋ ਤੇ ਆਪਣੀਆਂ ਟ੍ਰਾਂਜੈਕਸ਼ਨ ਜ਼ਿਆਦਾ ਤੋਂ ਜ਼ਿਆਦਾ ਆਪਣੇ ਮੋਬਾਈਲ ਦੇ ਥਰੂ ਹੀ ਕਰੋ ਸਾਰੀਆਂ।
ਵਿਜੀਲੈਂਸ ਬਿਊਰੋ ਜਾਗਰੂਕਤਾ ਸਪਤਾਹ ਤਹਿਤ ਪੰਜਾਬ ਨੈਸ਼ਨਲ ਬੈਂਕ ਦੇ ਮੰਡਲ ਮੁਖੀ ਹਰਿੰਦਰਪਾਲ ਸਿੰਘ ਚਾਵਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਅਤੇ ਆਮ ਤੇ ਖਾਸ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਵਿਰੁੱਧ ਜਾਗਰੂਕ ਕਰਨ ਦੇ ਉਦੇਸ਼ ਦੇ ਨਾਲ ਬੈਂਕ ਕਰਮਚਾਰੀਆਂ ਦੀ ਇੱਕ ਟੀਮ ਨੇ ਕਪੂਰਥਲਾ ਵਿਖੇ ਰੈਲੀ ਕੱਢੀ। ਪੰਜਾਬ ਨੈਸ਼ਨਲ ਬੈਂਕ ਕਪੂਰਥਲਾ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਵਿਰੁੱਧ ਜਾਗਰੂਕਤਾ ਪੈਦਾ ਕਰਨ ਦੇ ਲਈ ਕਪੂਰਥਲਾ ਦੇ ਵਿੱਚ ਕੱਢੀ ਗਈ ਰੈਲੀ ਦੇ ਦੌਰਾਨ ਪੰਜਾਬ ਨੈਸ਼ਨਲ ਬੈਂਕ ਦੇ ਮੰਡਲ ਮੁਖੀ ਹਰਿੰਦਰਪਾਲ ਸਿੰਘ ਚਾਵਲਾ ਨੇ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਇਹ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਹੈਗਾ ਹੈ, ਇਹ ਗਵਰਨਮੈਂਟ ਆਫ ਇੰਡੀਆ ਦੁਆਰਾ ਪੂਰੇ ਸਰਕਾਰੀ ਸੰਸਥਾਨਾਂ ਦੇ ਵਿੱਚ ਮਨਾਇਆ ਜਾਂਦਾ ਹੈਗਾ, ਜਿਹਦੇ ਤਹਿਤ ਪੰਜਾਬ ਨੈਸ਼ਨਲ ਬੈਂਕ ਦੇ ਸਾਡੇ ਹੈੱਡ ਆਫਿਸ ਨੇ ਵੀ ਸਾਰੇ ਸਰਕਲ, ਸਾਰੇ ਜ਼ੋਨਸ ਤੇ ਬ੍ਰਾਂਚਿਸ ਨੂੰ ਕਿਹਾ ਵੀ ਤੁਸੀਂ ਵਿਜੀਲੈਂਸ ਅਵੇਅਰਨੈਸ ਵੀਕ ਦੇ ਦੌਰਾਨ ਇੱਕ ਸ਼ਪਥ ਲੈਣੀ ਹੈ ਤੇ ਨਾਲ ਹੀ ਕੁਛ ਨਾ ਕੁਛ ਐਕਟੀਵਿਟੀਜ਼ ਕਰਨੀਆਂ ਨੇ, ਜਿਹਦੇ ਨਾਲ ਲੋਕਾਂ ਨੂੰ ਜਾਗਰਿਤ ਕੀਤਾ ਜਾ ਸਕੇ ਵੀ ਆਪਾਂ ਨੇ ਭ੍ਰਸ਼ਟਾਚਾਰ ਤੋਂ ਕਿਵੇਂ ਦੂਰ ਰਹਿਣਾ ਹੈ ਤੇ ਨਾ ਕਿਸੇ ਤੋਂ ਰਿਸ਼ਵਤ ਲੈਣੀ ਹੈ ਤੇ ਨਾ ਹੀ ਕਿਸੇ ਨੂੰ ਰਿਸ਼ਵਤ ਦੇਣੀ ਹੈ। ਇਹਦੇ ਬਾਰੇ ਪਬਲਿਕ ਨੂੰ ਪੂਰਾ ਜਾਗਰੂਕ ਕਰਨਾ ਹੈਗਾ ਤੇ ਇਸ ਦੇ ਤਹਿਤ ਅਸੀਂ ਇੱਥੇ ਪੰਜਾਬ ਨੈਸ਼ਨਲ ਬੈਂਕ ਕਪੂਰਥਲਾ ਸਰਕਲ ਦੇ ਵੱਲੋਂ ਅੱਜ ਸਵੇਰੇ ਇੱਕ ਵਾਕ ਵੀ ਕੀਤੀ ਗਈ ਸੀ ਸਟਾਫ ਦੇ ਦੁਆਰਾ ਪੂਰੀ, ਤੇ ਨਾਲ ਇਸ ਤੋਂ ਪਹਿਲਾਂ ਵੀ ਅਸੀਂ ਪੂਰੇ ਸ਼ਹਿਰ ਦੇ ਵਿੱਚ ਵੀ ਇੱਕ ਵੈਨ ਦੇ ਦੁਆਰਾ ਪੂਰੀ ਅਨਾਉਂਸਮੈਂਟ ਵੀ ਕਰਵਾਈ ਜਾ ਰਹੀ ਹੈ ਬਈ ਇਸ ਤਰ੍ਹਾਂ ਇਸ ਵੀਕ ਦੇ ਦੌਰਾਨ ਪੂਰੇ ਸਾਰੀ ਪਬਲਿਕ ਨੂੰ ਇਹ ਜਾਗਰੂਕ ਕੀਤਾ ਜਾਏ ਬਈ ਕਿਸ ਤਰ੍ਹਾਂ ਆਪਾਂ ਨੇ ਭ੍ਰਸ਼ਟਾਚਾਰ ਤੋਂ ਦੂਰ ਰਹਿਣਾ ਹੈ।
ਸਰ, ਕੋਈ ਆਮ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਕੋਈ?
ਆਮ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਬੈਂਕ ਦੇ ਵਿੱਚ ਜਾਂ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਜਾਓਗੇ ਤਾਂ ਪੂਰੀ ਇਮਾਨਦਾਰੀ ਨਾਲ ਕੰਮ ਹੁੰਦਾ ਹੈ ਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਜ਼ਰੂਰਤ ਨਹੀਂ ਹੈ। ਤੁਹਾਡਾ ਕੰਮ ਬੜੀ ਨਿਸ਼ਠਾ ਦੇ ਨਾਲ ਤੇ ਲਗਨ ਦੇ ਨਾਲ ਬੈਂਕ ਦਾ ਸਟਾਫ ਕਰੇਗਾ ਪੂਰੀ ਤਰ੍ਹਾਂ। ਤੇ ਨਾਲੇ ਅੱਜ ਕੱਲ੍ਹ ਬੈਂਕ ਡਿਜੀਟਲਾਈਜੇਸ਼ਨ ਉੱਪਰ ਜ਼ਿਆਦਾ ਜ਼ੋਰ ਦੇ ਰਿਹਾ ਹੈ ਤੇ ਸਾਰੇ ਜਿਹੜੀ ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ PNB one app download ਕਰੋ ਤੇ ਆਪਣੀਆਂ ਟ੍ਰਾਂਜੈਕਸ਼ਨ ਜ਼ਿਆਦਾ ਤੋਂ ਜ਼ਿਆਦਾ ਆਪਣੇ ਮੋਬਾਈਲ ਦੇ ਥਰੂ ਹੀ ਕਰੋ ਸਾਰੀਆਂ।